ਅੱਜ ਇਹ ਵੀ ਖ਼ਬਰ ਜੀ ਸ਼ੁਰੂ। ਜੀ ਸਾਡੀ ਟੀਮ ਜਾਂਚਾ ਸੀਆਈਏ ਦੀ ਟੀਮ ਨੇ ਐਸਪੀ ਡੀ ਅਤੇ ਡੀਐਸਪੀ ਦੀ ਅਗਵਾਈ ਹੇਠ ਦੋ ਬੌਂਡਿਡ ਕ੍ਰਿਮੀਨਲਸ ਨੂੰ ਹਰਸ਼ ਕੀਤਾ ਹੈਗਾ ਤੇ ਉਹਨਾਂ ਤੋਂ ਦੋ ਇਲੀਗਲ ਵਰਪਨ ਅਸੀਂ ਬਰਾਬਰ ਕੀਤਾ ਹੈ। ਜਿਹੜੇ ਵਾਂਟਡ ਕ੍ਰਿਮੀਨਲ ਹੈਗੇ ਉਹਨਾਂ ਵਿੱਚ ਇੱਕ ਹੈਗਾ ਇਮਨ ਐਲੀਆ ਸਿੰਗਪਰੀ ਜਿਹੜਾ ਰਹਿਣ ਵਾਲਾ ਹੈਗਾ ਆਪਣਾ ਮਾਲਕੋਟਾ ਤੇ ਦੂਸਰਾ ਵਿਨੈ ਕੁਮਾਰ ਹੈਗਾ ਜਿਹੜਾ ਰਹਿਣ ਵਾਲਾ ਹੈਗਾ ਬਕਸੂਪੁਰਾ ਇਮਨ ਜਿਹੜਾ ਹੈਗਾ ਉਹ 5 ਕੇਸਾਂ ਚ ਵੌਂਟਡ ਸੀਗਾ ਜਿਹਦੇ ਹੁਸ਼ਾਰਪੁਰ ਦੇ ਤੇ ਨਵਾਂ ਸ਼ਹਿਰ ਦੇ ਕੇਸ ਸੀਗੇ ਰੀਸੈਂਟਲੀ ਨਾ ਨਵਾਂ ਸ਼ਹਿਰ 'ਚ ਵੀ ਇੱਕ ਮੈਡੀਕਲ ਸਕੂਲ ਤੇ ਲੂਟ ਆ ਕਿਤੇ ਸੀ ਉਹਦੇ ਸਬੰਧ 'ਚ ਇੱਕ ਐਫ ਆਈ ਆਰ ਉੱਤੇ ਦਰਜ ਹੋਇਆ ਹੈਗਾ ਤੇ ਬਾਕੀ ਵੱਖਰੇ ਵੱਖਰੇ 4 ਕੇਸ ਹੁਸ਼ਾਰਪੁਰ 'ਚ ਦਰਜ ਹੈਗੇ ਜਿਹਦੇ ਵਿੱਚ ਆ ਵੌਂਟਡ ਸੀਗਾ ਨਾਲ ਹੀ ਜਿਹੜਾ ਵੀ ਵਿਨੈਕ ਕੁਮਾਰ ਹੈਗਾ ਵਿਨੈਕ ਕੁਮਾਰ ਵੀ ਐਨ ਡੀ ਪੀ ਐਸ ਦੇ ਕੇਸ 'ਚ ਵੌਂਟਡ ਸੀਗਾ ਤੇ ਵੀ ਪ੍ਰੋਬਲਮਸ ਚੱਲ ਰਹੀਆਂ ਸੀਗੀਆਂ ਇੱਕਾਫੇ ਟਾਈਮ ਤੋਂ ਰਿਸਪੌਂਡ ਕਰ ਰਿਹਾ ਸੀਗਾ ਤੇ ਬੇਲਸ ਵਗੈਰਾ ਰਿਜੈਕਟ ਕੀ ਮਿਲ ਰਿਹਾ ਸੀ ਤੇ ਇਹਨੂੰ ਵੀ ਅरेस्ट ਕੀਤਾ ਹੈਗਾ ਇੱਕ ਜਿਹੜਾ ਆਰਗੇਨਾਈਜ਼ ਕ੍ਰਾਈਮ ਦਾ ਸਿੰਡੀਕੇਟ ਹੈਗਾ ਜਿਹਦੇ ਵਿੱਚ ਇਹਦੇ ਦੋ ਐਸੋਸੀਏਟ ਹੈਗੇ ਜਿਹੜੇ ਬਾਹਰ ਬੈਠ ਕੇ ਤੇ ਕ੍ਰਾਈਮ ਸਿੰਡੀਕੇਟ ਨੂੰ ਰਨ ਵੀ ਕਰਦੇ ਹੈਗੇ ਤੇ ਫਿਰ ਉਹਨੂੰ ਆਪਰੇਟ ਕਰਕੇ ਉਹਨਾਂ ਸਿਸਟਮ ਚ ਚੜਾਦੇ ਹੈਗੇ ਜਿਹਦੇ ਵਿੱਚ ਇੱਕ ਜਸਕਰਨ ਪ੍ਰੀਤ ਉਸਕਰਨੂ ਹੈਗਾ ਤੇ ਦੂਸਰਾ ਲਵਪ੍ਰੀਤ ਖਿਲਾੜੀ ਹੈਗਾ ਤੇ ਇਹਨਾਂ ਨੇ ਵੈਪਨ ਵੀ ਸਪਲਾਈ ਕੀਤੇ ਤੇ ਇਹਨਾਂ ਨੇ ਟਾਰਗੇਟ ਵੀ ਦਿੱਤੇ ਜਿਹਦੇ ਸਬੰਧ ਚ ਇੱਕ ਵਾਰ ਤਾਂ ਪਤਾ ਹੋਣਾ ਕਿ ਗੱਟ ਸੇ ਕਰਕੇ ਇੱਕ ਵਾਰ ਗੋਲੀ ਚੱਲੀ ਚੱਲੀ ਇਸ ਇਨਸੋਰਸਨ ਦੇ ਰਿਗਾਰਡਿੰਗ ਉਹ ਕੇਸ ਹੈਗਾ ਉਹਦੇ ਵਿੱਚ ਬਾਕੀ ਦੋਸੀਂ ਫੜੇ ਜਾ ਚੁੱਕੇ ਸੀਗੇ ਆ ਪੈਨਿਕਸੀ ਕੀ ਦੇ ਗ੍ਰਫਤਰ ਇਹਨੂੰ ਫੜਿਆ ਹੈਗਾ ਤੇ ਆ ਜਿਹੜਾ ਆਰਗੇਨਾਈਜ਼ਡ ਕ੍ਰਾਈਮ ਸਿੰਡੀਕੇਟ ਹੈਗਾ ਇਹਨੂੰ ਫਸਟ ਸਾਡੀ ਟੀਮ ਨੇ ਕੀਤਾ ਹੈਗਾ ਵਿੱਚ ਤੇ ਦੋ ਦੱਚ ਮਾਲਕਪੁਰ ਚਿਲ ਗੈਂਗਬਾਰ ਹੋਜੀ ਚ ਇੱਕ ਦੋ ਮਟਰ ਵੀ ਹੋਜੀ ਇਹਨਾਂ ਵਿੱਚ ਵੀ ਅਸੀਂ ਬੋਲ ਸਕੀਏ ਜਿਹੜਾ ਪਹਿਲਾਂ ਇੱਕ ਤੁਹਾਨੂੰ ਯਾਦ ਹੋਣਾ ਕਿ ਲਾਸਟ ਈਅਰ ਦਸੰਬਰ ਚ ਮਾਲਕਪੁਰ ਮੰਡੀ ਚ ਗੋਲਣਾ ਚੱਲੀ ਸੀ ਕਿ ਤੇ ਉਹਦੇ ਵਿੱਚ ਦੋਨੋਂ ਪਾਰਟੀਆਂ ਦੇ ਕੁਝ ਬੰਦੇ ਇੱਥੇ ਅਡਰੈਸ ਸੀ ਉਦੇ ਵਿੱਚ ਵੀ ਕ੍ਰਾਸ ਕੇਸ ਇਮਨਕਿਤ ਸਿੰਘ ਬਹੁਤ ਸੀਗਾ ਕਿਨੂੰ ਵੀ ਉਸ ਟੈਂਪ ਗੋਲੀਆਂ ਲੱਗੀ ਸੀ ਜਿੱਦੇ ਬਾਅਦ ਇਹ ਆਰਕੋਡ ਕਰਕੇ ਅਸੀ ਦਾ ਉਹ ਹੈਗਾ ਤੇ ਉਸ ਤੋਂ ਇਲਾਵਾ ਬਾਕੀ ਕੇਸਾਂ ਚ ਜਿਹੜੀ ਇਹ ਵੈਪਨ ਇਹਨਾਂ ਦੀ ਇਹ ਕਿੱਥੋਂ ਲੈ ਗਏ ਸੀ ਇਥੋਂ ਆ ਇਹਨਾਂ ਨੂੰ ਵੈਪਨ ਜਿਹੜਾ ਹੈਗਾ ਉਹ ਲਾਡੀ ਨੇ ਪ੍ਰੋਵਾਈਡ ਕਰਵਾਏ ਹੈਗੇ ਫਰਦਰ ਜਿਹੜੇ ਡਿਲੀਵਰੀ ਜਿਨ੍ਹਾਂ ਨੇ ਕੀਤੀ ਹੈਗੀ ਉਹਨਾਂ ਬਾਰੇ ਸਾਡੇ ਕੋਲ ਲੀਡਸ ਹੈਗੀ ਉਹ ਉਹਨਾਂ ਨੂੰ ਫਰਦਰ ਅਸੀਂ ਟ੍ਰੇਸ ਕਰਕੇ ਤੇ ਅਪਡੇਟ ਕਰ ਇਹਨਾਂ ਦੇ ਜਿਹੜੇ ਦੋਨੋਂ ਹੀ ਜਿਹੜੇ ਹੈਗੇ ਜਿਹੜੇ ਇਹਨਾਂ ਦੇ ਐਸੋਸੀਏਟਸ ਹੈਗੇ ਕਰਨੂ ਤੇ ਲਾਫਰੀ ਲਾਡੀ ਦੋਨੋਂ ਬਾਅਦ ਹੈਗੇ ਵਿਦੇਸ਼ੀ ਇਸਰ ਜਿਹੜਾ ਲਾਸਟ ਟਾਈਮ ਇੱਕ ਮੰਡਰਾਈ ਬੇਕਰੀ ਦੀ ਦੁਆਰ ਤੇ ਉਹਦੇ ਵਿੱਚ ਵੀ ਇਨਵੋਲਡ ਹੈ। ਉਹਦੇ ਵਿੱਚ ਇਹਦਾ ਨੋਮੀਨੇਟਡ ਹੈਗਾ ਐਕਟਿਵ ਰੋਲ ਜਿਹੜਾ ਹੈਗਾ ਉਹ ਸੀਸੀਟੀਵੀ ਫੁਟੇਜੋਂ ਨਹੀਂ ਆਉਂਦਾ ਹੈਗਾ ਬਟ ਪੈਸਿਵ ਰੋਲ ਜਾਂ ਇੰਡਾਇਰੈਕਟ ਰੋਲ ਜਿਹੜਾ ਹੈਗਾ ਉਹ ਸੀ ਜਮਨ ਕਰ ਰਹੇ ਹੈਗੇ ਉਹ ਤੇ ਨੋਮੀਨੇਟਡ ਹੈਗਾ। ਸੋ ਜਿਹੜੇ ਕਨਵਰ ਲੱਗੇ ਜਿਹੜੀ ਬਾਹਰ ਹੈਗੇ ਨੇ ਉਹਨਾਂ ਤੇ ਵੀ ਕੋਈ ਕਾਰਬੈਕੀਟੀ ਬੇਪਰਵਾਹੀ ਬਿਲਕੁਲ ਦੋਨੋਂ ਕੇਸ ਚ ਨੋਮੀਨੇਟਡ ਹੈਗੇ ਤੇ ਫਾਦਰ ਅਸੀਂ ਲੀਗਲ ਐਕਸ਼ਨ ਤੇ ਲੱਗਦੇ। ਠੀਕ ਹੈ। ਜਿਹੜਾ ਇਹਨਾਂ ਵਪਨ ਵਰਤੇ ਗਏ ਕਿੰਨੇ ਵਾਰ ਦਾਤਨ ਵਰਤੇ ਗਏ ਜਿਹੜਾ ਇਹ ਇੱਕ ਵਪਨ ਅਸੀਂ ਰਿਕਵਰ ਕੀਤਾ ਹੈਗਾ ਆ ਜਿਹੜੇ ਗੜਸ਼ਨ ਕਰ ਫਾਇਰਿੰਗ ਹੋਈ ਸੀਗੀ ਉਹਦੇ ਵਿੱਚ ਵੀ ਵਰਤਿਆ ਗਿਆ ਇਸ ਤੋਂ ਇਲਾਵਾ ਇੱਕ ਫਾਇਰਿੰਗ ਜਿਹੜੀ ਮੰਡੀ ਹੋਈ ਸੀਗੀ ਉਹਦੇ ਵਿੱਚ ਵੀ ਅਸੀਂ ਸਸਪੈਕਟ ਕਰਦਾ ਹੈ ਕਿ ਆਈ ਸੇਮ ਵਪਨ ਵਰਤਿਆ ਗਿਆ ਹੋਵੇਗਾ ਇੱਕ ਵਾਰਦਾਤ ਨਮਾਸ਼ਾ ਚੇਨਾ ਨੇ ਕਿਤਨੀ ਜਿਹਦੇ ਵਿੱਚ ਇੱਕ ਮੈਡੀਕਲ ਸਟੋਰ ਚੋਂ ਲੁੱਟ ਮੋਹ ਜਾ ਦਿੱਤਾ ਉਹਦੇ ਵਿੱਚ ਵੀ ਸੇਮ ਵਪਨ ਦੀ ਵਰਤਿਆ ਗਿਆ ਤੇ ਬਾਕੀ ਅਸੀਂ ਫਰਦਰ ਪੁੱਛੀ ਜਾਂਦੇ ਹਾਂ ਤੇਰੀ ਆਪਣੀ ਸ਼ਾਪੂ ਬੀਸੀ ਰੋਡ ਤੇ ਦੋ ਲਿਤੇ ਲਗਾਤਾਰ ਐਕਟਿਵ ਹੋਏ ਆ ਰਹੇ ਜਿਹਾ ਨਾ ਕੋਈ ਜੀਵਨ ਲਾਉਣ ਚਾਹੁੰਦਾ। ਤੇ ਉਹਨਾਂ ਲਈ ਫਕਰਵਾਸ ਤਿੰਨ ਤੇ ਕਦਮ ਕਰਦੇ ਰਹੇ ਸੀ। ਤੇ ਸਾਰੇ ਜਿਹੜੇ ਕੋਈ ਵੀ ਕਿਸੇ ਤਰੀਕੇ ਦੀ 스내ਚਿੰਗ ਦੀ ਵਾਰਦਾਤ ਹੈ ਜਿਹੜਾ ਹੈਗਾ ਉਹ ਗ੍ਰੂਪ ਦੀ ਵਾਰਦਾਤ ਦੀ ਆ ਚੋਰੀ ਦੀ ਵਾਰਦਾਤ ਉਹ ਜਿਹੜੀ ਹੈਗਾ ਉਹ ਜਿੰਨਾ ਜਿੰਨਾ ਮੈਂ ਸਾਰਿਆਂ ਨੂੰ ਰਿਕਵੈਸਟ ਕਰਨਾ ਚਾਹੁੰਦਾ ਕਿ ਪਹਿਲਾਂ ਤੋਂ ਜ਼ਰੂਰੀ ਹੈਗਾ ਕਿ ਹਰ ਇਨਸੀਡੈਂਟ ਸਾਨੂੰ ਰਿਪੋਰਟ ਕੀਤਾ ਜਾ ਰਿਹਾ ਸੋ ਦੈਟ ਕਿ ਸਾਡੇ ਕੋਲ ਰਿਪੋਰਟਿੰਗ ਹੋਏਗੀ ਤੇ ਅਸੀਂ ਨੂੰ ਟ੍ਰੇਸ ਕਰ ਸਕਦੇ ਹੈਗੇ ਤੇ ਇਹ ਕਈ ਵਾਰੀ ਹੁੰਦਾ ਕਿ ਉਹ ਰਿਪੋਰਟ ਹੀ ਨਹੀਂ ਹੁੰਦਾ ਜਿਸ ਦੇ ਕਰਕੇ ਜਿੱਥੇ ਚੰਗੀ ਫੁਟੇਜ ਸੀਸੀਟੀਵੀ ਫੁਟੇਜ ਆ ਰਹੀ ਹੁੰਦੀ ਹੈਗੀ ਉਹ ਮਿਸ ਹੋ ਜਾਂਦੀ ਹੈਗੀ ਤੇ ਰਿਪੋਰਟ ਹੁੰਦਾ ਉੱਥੇ ਚੰਗੀ ਫੁਟੇਜ ਨਹੀਂ ਆ ਰਹੀ ਇਸ ਕਰਕੇ ਮੈਂ ਰਿਕਵੈਸਟ ਹੈ ਕਿ ਸਾਰੇ ਇਨਸੀਡੈਂਸਸ ਸਾਨੂੰ ਰਿਪੋਰਟ ਕੋਲ ਤੇ ਜਾਣ ਤੇ ਉਸ ਤੋਂ ਇਲਾਵਾ ਅਸੀਂ ਇਹਨਾਂ ਵਾਸਤੇ ਡੈਡੀਕੇਟਿਡ ਟੀਮਸ ਲਾਈਆਂ ਵੀ ਆ ਹੈਗੀਆਂ ਸਿਵਲ ਚ ਵੀ ਸਾਡੀ ਟੀਮ ਡੈਡੀਕੇਟਿਡ ਡਿਫਰੈਂਟ ਡਿਫਰੈਂਟ ਟਾਈਮ ਤੇ ਲੱਗਦੀਆਂ ਹੈਗੀਆਂ ਜਿਦੇ ਵਿੱਚ ਸਿਵਲ ਪੁਲਾਜ਼ਿੰਗ ਮੇਲ ਤੇ ਫੀਮੇਲ ਪੁਲਾਜ਼ਿੰਗਸ ਲੱਗਦੀਆਂ ਨੇ ਸੋ ਥੈਟ ਆ ਸਨੇਚਰ ਤੇ ਜਿਹੜੇ ਇਸ ਤਰੀਕੇ ਦੇ ਵਾਰਦਾਤ ਕਰ ਪਾ ਰਹੇ ਦੇ ਹੈਗੇ ਉਹਨਾਂ ਨੂੰ ਹੈਲਪ ਕੀਤਾ ਜਾ ਸਕੇ ਖਾਸ ਤੌਰ ਤੇ ਦ ਇਸ ਤਰੀਕੇ ਨਾਲ ਸਟ੍ਰੈਟਜੀ ਤੋਂ ਕਰ ਰਹੇ ਹੈਗੇ ਤੇ ਸਾਰੇ ਬੰਦੇ ਜਿਹੜੇ ਹੈਗੇ ਉਹ ਸਾਰੇ ਫੜੇ ਇਸ ਦਾ ਸਪੰਸਰੈਂਟ ਹੈ